ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Munish Ahmedgarh ਤੋਂ। ਦੇਖੋ, ਅੱਜ ਭੈਣਾਂ ਲਈ ਮੈਂ ਇੱਕ ਸਰਪਲਸ ਕੱਪੜੇ ਦੇ ਵਿੱਚ ਨਾਈਟ ਸੂਟ ਲੈ ਕੇ ਆਇਆ। ਦੇਖੋ, ਬਹੁਤ ਸੋਹਣਾ ਨਾਈਟ ਸੂਟ ਆ, ਸਰਪਲਸ ਕੱਪੜੇ ਦੇ ਵਿੱਚ ਆ। ਦੇਖੋ, ਇਹ ਜਿਹੜੇ ਸਾਈਜ਼ ਵੀ ਲੈ ਕੇ ਆਇਆ ਇਹਦੇ ਵਿੱਚ ਮੈਂ 3XL ਤੋਂ ਲੈ ਕੇ 5XL ਤੱਕ ਸਾਈਜ਼ ਲੈ ਕੇ ਆਇਆ। ਦੇਖੋ, ਇਹ ਸਾਈਡ ਚਾਕ ਦੇ ਵਿੱਚ ਆਈਟਮ ਆ, ਜਿਹੜੀ ਆਈਟਮ ਆ ਇਹ ਬਹੁਤ ਖੁੱਲੇ ਢੁੱਲੇ ਸਾਈਜ਼ ਨੇਗੇ। ਦੇਖੋ, ਜਿਹੜਾ ਇਹ ਫੈਬਰਿਕ ਆ, ਇਹ PC cotton fabric ਆ, ਜਿਵੇਂ ਬਨੈਣ ਵਾਲਾ ਕੱਪੜਾ ਹੁੰਦਾ ਆਪਣਾ, ਬਹੁਤ ਹੀ ਸੌਫਟ ਫੈਬਰਿਕ, ਉਹਦੇ ਵਿੱਚ ਕੱਪੜਾ ਵਾ ਇਹ। ਔਰ ਜਿਹੜਾ ਇਹ ਕੱਪੜਾ ਵਾ ਬਹੁਤ ਹੀ ਆਰਾਮਦਾਇਕ ਹੁੰਦਾ ਵਾ। ਇੱਕ ਸਰਪਲੱਸ ਦਾ ਕੱਪੜਾ ਵਾ, ਸਰਪਲੱਸ ਦਾ ਜਿਹੜਾ ਕੱਪੜਾ ਹੁੰਦਾ ਵਾ, ਸਰਪਲੱਸ ਦਾ ਕੱਪੜਾ ਅੱਜ ਕੱਲ੍ਹ ਕਿ ਸੇਲਾਂ ਚੱਲਦੀਆਂ ਨੇ, 50-50 ਰੁਪਏ ਦੇ ਕੱਪੜੇ ਵੀ ਵਿਕਦੇ ਨੇ, ਉਹਨਾਂ ਨੂੰ ਵੀ ਸਰਪਲੱਸ ਦਾ ਲੋਕ ਕੱਪੜਾ ਕਹੀ ਜਾਂਦੇ ਨੇਗੇ। ਬਟ ਜਿਹੜਾ ਸਰਪਲੱਸ ਦਾ ਕੱਪੜਾ ਹੁੰਦਾ ਵਾ ਸਹੀ, ਉਹ ਹੁੰਦੇ ਨੇ ਬ੍ਰਾਂਡ ਦੇ ਕੱਪੜੇ, ਉਹਨੂੰ ਬ੍ਰਾਂਡ ਦਾ ਸਹੀ ਕੱਪੜਾ ਹੁੰਦਾ। ਜਿਵੇਂ ਕਿਸੇ ਵੀ ਬ੍ਰਾਂਡ ਨੇ, ਤੁਹਾਨੂੰ ਮੈਂ ਦੱਸਦਾ, ਨੌਲੇਜ ਦਿੰਨਾ, ਕਿਸੇ ਵੀ ਬ੍ਰਾਂਡ ਨੇ 500 ਪੀਸ ਤਿਆਰ ਕਰਾਇਆ ਕਿਸੇ ਵੀ ਕੰਪਨੀ ਤੋਂ, ਉਹਨੂੰ ਕੰਟਰੈਕਟ ਦਿੱਤਾ, ਉਹਨੇ ਪੀਸ ਤਿਆਰ ਕਰ ਲਿਆ 700, ਠੀਕ ਆ। ਉਹ ਕੰਪਨੀ ਕੀ ਕਰਦੀ ਆ, 500 ਪੀਸ ਉਸ ਕੰਪਨੀ ਨੂੰ ਦੇ ਕੇ, ਬ੍ਰਾਂਡ ਨੂੰ ਦੇ ਕੇ 200 ਪੀਸ ਉੱਤੇ ਕੰਪਨੀ ਟੈਗ ਨਹੀਂ ਲਗਾਉਂਦੀ, ਉਹ ਪ੍ਰੋਡਕਟ ਬਾਹਰ ਵਿਕਦਾ ਵਾ, ਉਹਨੂੰ ਸਰਪਲੱਸ ਕਹਿੰਦੇ ਨੇਗੇ। ਕਿਉਂਕਿ ਬਹੁਤ ਜਿਹੜੇ ਸਰਪਲੱਸ ਨੇ, ਲੋਕ ਯੂਜ਼ਡ ਪਾਏ ਹੋਏ ਕੱਪੜੇ ਵੀ ਵੇਚੀ ਜਾਂਦੇ ਨੇ ਲੋਕ, ਉਹਨੂੰ ਵੀ ਸਰਪਲੱਸ ਕਹੀ ਜਾਂਦੇ ਨੇ। ਪਰ ਜਿਹੜਾ ਸਹੀ ਸਰਪਲੱਸ ਹੁੰਦਾ ਵਾ, ਉਹ ਹੁੰਦਾ ਵਾ ਬ੍ਰਾਂਡ ਦੇ ਕੱਪੜੇ। ਜਿਹੜੇ ਇਹ ਚੀਜ਼ਾਂ ਨੇ ਬਹੁਤ ਹੀ ਘੱਟ ਮਿਲੀਆਂ। ਦੇਖੋ, ਤੁਹਾਨੂੰ ਮੈਂ ਡਿਜ਼ਾਈਨ ਦਿਖਾਨਾ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਇਸ ਦੇ ਵਿੱਚ। ਦੇਖੋ ਤੁਸੀਂ, ਬਹੁਤ ਸੋਹਣੇ ਪ੍ਰਿੰਟ ਨੇਗੇ। ਦੇਖੋ, ਬਹੁਤ ਸੋਹਣੇ ਡਿਜ਼ਾਈਨ ਨੇ ਇਸ ਦੇ ਵਿੱਚ। ਤੁਸੀਂ ਦੇਖੋ, ਕਲਰ ਚਾਰਟ ਦੇਖੋ, ਬਹੁਤ ਸੋਹਣਾ ਕਲਰ ਚਾਰਟ ਆ ਇਹਦਾ। ਜਿਹੜਾ ਇਹਦਾ ਰੇਟ ਹੁੰਦਾ ਵਾ ਬਹੁਤ ਹੀ ਜਾਇਜ਼। ਜਿਹੜੇ ਸਾਡੇ ਰੇਟ ਨੇ, ਬਾਜ਼ਾਰ ਦੇ ਵਿੱਚ ਲੋਕ ਸਰਪਲੱਸ ਕਹਿ ਕੇ ਬਹੁਤ ਮਹਿੰਗਾ ਵੇਚਦੇ ਨੇਗੇ, ਪਰ ਜਿਹੜਾ ਮੇਰਾ ਰੇਟ ਆ ਬਾਜ਼ਾਰ ਦਾ ਇੱਕ ਚੈਲੰਜਿੰਗ ਪ੍ਰਾਈਸ ਹੁੰਦਾ ਵਾ। ਜਿਹੜਾ ਮੈਂ ਕੰਮ ਕਰਦਾ, ਮੈਂ ਬਹੁਤ ਹੀ ਘੱਟ ਮਾਰਜਨ ਤੇ ਕੰਮ ਕਰਦਾ ਵਾਂ। ਮੈਂ ਇੱਕ ਰੇਟ ਦੀ ਪੂਰੀ ਫੁੱਲ ਗਰੰਟੀ ਦਿੰਦਾ ਨਾ, ਪੂਰੇ ਪੰਜਾਬ ਦੀ ਗਰੰਟੀ ਦਿੰਦਾ ਰੇਟ ਦੇ ਵਿੱਚ, ਕਿਉਂਕਿ ਅਸੀਂ ਆਪਦੀ ਇੰਸਟਾਗ੍ਰਾਮ ਦੀ ਫੈਮਿਲੀ ਨੂੰ ਬਹੁਤ ਵੱਡਾ ਕਰਨਾ ਵਾ, ਅਸੀਂ ਹਰ ਭੈਣ ਭਰਾ ਨੂੰ ਆਪਦੇ ਨਾਲ ਜੋੜਨਾ ਵਾ। ਦੇਖੋ, ਬਹੁਤ ਸੋਹਣੇ ਸੋਹਣੇ ਨਵੇਂ ਦੇਖੋ ਪ੍ਰਿੰਟ ਦੇਖੋ, ਬਹੁਤ ਸੋਹਣੇ ਪ੍ਰਿੰਟ ਨੇਗੇ। ਪ੍ਰਿੰਟ ਦੀ ਵੀ ਪੂਰੀ ਫੁੱਲ ਗਰੰਟੀ ਆ, ਕੋਈ ਉੱਪਰ ਪ੍ਰਿੰਟਿੰਗ ਨਹੀਂ ਹੈਗੀ, ਇਹ ਕੱਪੜੇ ਦੇ ਵਿੱਚ ਪ੍ਰਿੰਟਿੰਗ ਆ ਸਾਰੀ। ਜਿਹੜਾ ਇਹਦਾ ਰੇਟ ਆ, ਰੇਟ ਦੇਣਾ ਮੈਂ ਸਿਰਫ ਐਂਡ ਸਿਰਫ 500 ਰੁਪਏ ਰੇਟ ਦਊਂਗਾ। ਪੂਰੀ ਚੈਲੰਜਿੰਗ ਪ੍ਰਾਈਸ ਹੋਊਗਾ, ਜਿਹੜਾ ਰੇਟ ਹੋਊਗਾ ਸਿਰਫ ਐਂਡ ਸਿਰਫ 500 ਰੁਪਏ। ਤੁਸੀਂ ਕਿਸੇ ਵੀ ਪੀਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਦਾ ਪੀਸ ਵੀ ਬੁੱਕ ਕਰਵਾ ਸਕਦੇ ਹੋ, ਜਾਂ ਸਾਡੀ ਸ਼ਾਪ ਹੈਗੀ ਆ Munish Ahmedgarh ਮੇਨ ਬਾਜ਼ਾਰ ਨੀਅਰ ਟੈਂਪੂ ਅੱਡਾ, ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ। ਦੇਖੋ, ਬਾਰਬੀ ਡੋਲ ਦੇ ਵਿੱਚ ਡਿਜ਼ਾਈਨ, ਜਾਂ ਤੁਸੀਂ ਆਨਲਾਈਨ ਵੀ ਬੁੱਕ ਕਰਵਾ ਸਕਦੇ ਹੋ। ਆਨਲਾਈਨ ਦੇ ਵਿੱਚ ਕੀ ਪ੍ਰੋਸੈਸ ਹੁੰਦਾ ਵਾ, ਸਾਡਾ ਜਿਹੜਾ WhatsApp number ਆ 9781377000। ਤੁਸੀਂ ਕਿਸੇ ਵੀ ਪੀਸ ਦਾ ਸਕਰੀਨਸ਼ਾਟ ਲਵੋ, ਉਹਦੇ ਤੇ ਸੈਂਡ ਕਰੋ, ਜਿਹੜਾ ਸਾਈਜ਼ ਚਾਹੀਦਾ ਤੁਸੀਂ ਉਹਨੂੰ ਮੈਂਸ਼ਨ ਕਰੋ, ਤੁਹਾਨੂੰ ਅਸੀਂ ਉਹਦਾ ਰਿਪਲਾਈ ਦਵਾਂਗੇ। ਉਹਦੇ ਵਿੱਚ ਤੁਹਾਨੂੰ ਦੱਸਾਂਗੇ ਅਸੀਂ ਇਹਦੇ ਵਿੱਚ ਆਹ ਸਾਈਜ਼ ਹੈਗਾ, ਨਹੀਂ ਹੈਗਾ। ਜਿਹੜੀ ਸ਼ਿਪਿੰਗ ਆ ਪੂਰੇ ਪੰਜਾਬ ਦੇ ਵਿੱਚ, ਜਿਹੜੀ ਸ਼ਿਪਿੰਗ ਅਸੀਂ 60 ਰੁਪਏ ਲੈਂਦੇ ਆ, 60 ਰੁਪਏ ਸ਼ਿਪਿੰਗ ਪਲੱਸ 500 ਰੁਪਏ ਦਾ ਨਾਈਟ ਸੂਟ, 560 ਰੁਪਏ ਤੁਸੀਂ ਸਾਨੂੰ ਪੇ ਕਰਨੇ ਨੇਗੇ। ਔਰ ਜਿਹੜਾ ਕੋਰੀਅਰ ਆ 2 ਦਿਨ ਦੇ ਅੰਦਰ ਅੰਦਰ ਤੁਹਾਡੇ ਘਰੇ, ਤੁਹਾਡੇ ਘਰ ਤੱਕ ਪਹੁੰਚੂਗਾ। ਕਈ ਭੈਣਾਂ ਭਰਾਵਾਂ ਦੀ ਕੰਪਲੇਂਟਸ ਹੁੰਦੀਆਂ ਨੇ, ਵੀਰੇ ਕੋਰੀਅਰ ਵਾਲੇ ਘਰੇ ਨਹੀਂ ਦੇ ਕੇ ਜਾਂਦੇ। ਜਿਹੜਾ ਕੋਰੀਅਰ ਆ ਉਹ ਤੁਹਾਡੇ ਘਰ ਤੱਕ ਪਹੁੰਚੂਗਾ, ਤੁਹਾਨੂੰ ਘਰੇ ਕੋਰੀਅਰ ਡਾਕ ਰਾਹੀਂ ਪਕੜਾ ਕੇ ਜਾਣਗੇ। ਕੱਪੜੇ ਦੀ ਪੂਰੀ ਫੁੱਲ ਗਾਰੰਟੀ ਆ। ਜਲਦੀ ਤੋਂ ਜਲਦੀ ਸਾਡੇ ਜਿਹੜੇ ਪੇਜ ਨੇਗੇ ਹੋਰ, ਫੇਸਬੁੱਕ ਪੇਜ ਹੋ ਗਿਆ ਸਾਡਾ, ਇੰਸਟਾਗ੍ਰਾਮ ਪੇਜ ਹੋ ਗਿਆ, ਤੁਸੀਂ ਜਲਦੀ ਜਲਦੀ ਉਹਨਾਂ ਨੂੰ ਫੋਲੋ ਕਰੋ। ਜੇ ਕਿਸੇ ਭੈਣ ਭਰਾ ਨੇ ਸਾਡੀ ਦੁਕਾਨ ਦੀ ਲੋਕੇਸ਼ਨ ਵੀ ਦੇਖਣੀ ਆ, ਸਾਡੇ ਪੇਜ ਤੇ ਪਾਈ ਹੋਈ ਆ, ਜਾਂ ਕਿਸੇ ਨੂੰ ਨਹੀਂ ਸਮਝ ਆਉਂਦੀ, ਸਾਡੇ ਕਾਲਿੰਗ ਨੰਬਰ ਤੇ ਕਾਲ ਕਰਨ, ਉਹਨਾਂ ਨੂੰ ਅਸੀਂ ਸਮਝਾਵਾਂਗੇ। ਸਾਡਾ ਇੰਸਟਾਗ੍ਰਾਮ ਦਾ ਪੇਜ ਵੀ Munish Ahmedgarh ਦੇ ਨਾਮ ਤੇ ਆ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ।